ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਭੈਣਾਂ ਵੀ ਆਪਣਾ ਮੇਰਾ ਇਹ ਵੀਡੀਓ ਵੇਖ ਰਹੀਆਂ ਨੇ, ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਪ੍ਰੈਸ ਕਰ ਲਵੋ ਤਾਂ ਜੋ ਨੋਟੀਫਿਕੇਸ਼ਨ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਔਰ ਆਪਣੇ ਜਿਹੜਾ ਐਡਰੈਸ ਹੈ ਜੀ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡਰੈਸ ਪਾਇਆ ਹੋਇਆ ਆਪਣਾ। ਅਗਰ ਤੁਸੀਂ ਮੈਨੂੰ ਕਾਲ ਕਰਕੇ ਵੀ ਆਪਣਾ ਐਡਰੈਸ ਪੁੱਛਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਇਸੇ ਨੰਬਰ ਤੇ ਤੁਸੀਂ ਕਾਲ ਕਰਕੇ ਮੈਨੂੰ ਮੇਰਾ ਐਡਰੈਸ ਵੀ ਜਾਣ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp ਤੇ ਇਸੇ ਨੰਬਰ ਤੇ ਕੰਟੈਕਟ ਕਰਕੇ ਹੀ ਤੁਸੀਂ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ ਜੀ। ਆਪਣਾ ਜਿਹੜਾ Location ਹੈ ਜੀ ਆਪਣੀ Budhlada district Mansa ਦੇ ਵਿੱਚ, ਬੁਢਲਾਡਾ ਮੰਡੀ ਦੇ ਵਿੱਚ ਆਪਾਂ ਜਿਹੜੀ ਆਪਣੀ ਸ਼ਾਪ ਹੈ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਮੇਰਾ ਇੰਸਟਾ ਤੇ ਪੇਜ ਹੈ ਜੀ, ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਨੰਬਰ ਮੇਰਾ WhatsApp ਦਾ ਨੀਚੇ ਚੱਲ ਰਿਹਾ ਜੀ, ਇਸੇ ਤੇ ਕੰਟੈਕਟ ਕਰ ਸਕਦੇ ਹੋ, ਇਸੇ ਤੇ ਹੀ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਆ ਜੀ, ਚਨੋਨ ਦੇ ਸੂਟ ਲੈ ਕੇ ਆਏ ਆ। ਸਟੱਫ ਰਹੇਗਾ ਜੀ ਚਨੋਨ, ਬਹੁਤ ਸੋਹਣੀ ਸੁਪੀਰੀਅਰ ਕੁਆਲਿਟੀ ਦੀ ਇਹ ਚਨੋਨ ਹੈ ਜੀ। ਇਹ ਆਪਣੇ ਕੋਲੇ ਥਰਡ ਟਾਈਮ ਜਿਹੜੇ ਸੂਟ ਇਹ ਆਪਣੇ ਕੋਲੇ ਆਏ ਨੇ ਜੀ। ਨਾਲ ਹੈਗੇ ਆ ਜੀ ਪਲੇਨ ਮਸਲੀਨ ਦੀ ਬਾਟਮ, ਪਲੇਨ ਮਸਲੀਨ ਦੀ ਬਾਟਮ ਹੈ ਜੀ। ਤੀਸਰੀ ਵਾਰ ਇਹ ਸੂਟ ਆਪਾਂ ਲੈ ਕੇ ਆਏ ਆ ਜੀ। ਡਿਜ਼ਾਈਨ ਦੇਖੋ, ਸਭ ਤੋਂ ਪਹਿਲਾਂ ਸ਼ਰਟ ਦਾ ਡਿਜ਼ਾਈਨ ਦੇਖੋ ਜੀ, ਆਫ ਵਾਈਟ ਜਿਹੜਾ ਕਲਰ ਹੈ, ਜਿਹੜਾ ਕਲਰ ਹੈ ਜੀ ਬਿਲਕੁਲ ਆਫ ਵਾਈਟ ਕਲਰ ਹੈ ਜੀ। ਔਰ ਨਾਲ ਆਫ ਵਾਈਟ ਜਿਹੜੀ ਬਾਟਮ ਰੱਖੀ ਹੋਈ ਹੈ ਆਪਾਂ, ਨਾਲ ਮਸਲੀਨ ਦੀ ਬਾਟਮ ਹੈ ਜੀ। ਮਸਲੀਨ ਦੀ ਜਿਹੜੀ ਲਾਈ ਹੋਈ ਹੈ ਜੀ ਆਪਾਂ ਬਾਟਮ, ਬਹੁਤ ਸੋਹਣੀ ਮਸਲੀਨ ਹੈ ਜੀ। ਲਾਈਨਿੰਗ ਦੀ ਕੋਈ ਵੀ ਨੀਡ ਨਹੀਂ ਹੈਗੀ। ਬਾਟਮ ਦੇ ਨੀਚੇ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਸ਼ਰਟ ਦੇ ਨੀਚੇ ਤੁਸੀਂ ਲਾਈਨਿੰਗ ਲਗਾ ਕੇ ਹੀ ਬਣਾਓਗੇ ਤਾਂ ਵੀ ਜ਼ਿਆਦਾ ਜਿਹੜੀ ਸ਼ਰਟ ਹੈ ਜੀ ਹੈ ਨਾ, ਜ਼ਿਆਦਾ ਵਧੀਆ ਡਿਊਰੇਬਲ ਜੀ, ਡਿਊਰੇਬਿਲਟੀ ਵੱਧ ਜਾਂਦੀ ਹੈ ਜੀ ਸਟੱਫ ਦੀ, ਮਤਲਬ ਜ਼ਿਆਦਾ ਦੇਰ ਚੱਲਣ ਵਾਲਾ ਕੱਪੜਾ ਬਣ ਜਾਂਦਾ ਜੀ ਜਦੋਂ ਆਪਾਂ ਨੀਚੇ ਇਹਦੇ ਲਾਈਨਿੰਗ ਲਗਾ ਕੇ ਬਣਾਵਾਂਗੇ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬੜਾ ਸੋਹਣਾ ਕਲਰ ਹੈ। ਪਹਿਲਾ ਕਲਰ ਦੇਖੋ ਤੁਸੀਂ, ਕਰੀਮ ਹੈ ਜੀ, ਆਫ ਵਾਈਟ ਕਰੀਮ ਹੀ ਨਾਲ ਆਫ ਵਾਈਟ ਜਿਹੜੀ ਨਾਲ ਇਹਦੀ ਬਾਟਮ ਰੱਖੀ ਹੈ। ਪ੍ਰਾਈਸ ਇਹਦਾ ਬਹੁਤ ਜੈਨੂਇਨ ਰੱਖਿਆ ਜੀ ਆਪਾਂ, ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਅਸੀਂ ਤੁਹਾਨੂੰ ਦੇਵਾਂਗੇ ਜੀ। ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਇੱਕ ਇਹ ਸੀਗਾ ਜੀ ਫਸਟ ਕਲਰ। ਸੈਕਿੰਡ ਇਹਦੇ ਵਿੱਚ ਕਲਰ ਹੈ ਜੀ ਸੇਮ ਡਿਜ਼ਾਈਨ ਦੇ ਵਿੱਚ ਬਲੈਕ ਕਲਰ ਹੈ ਜੀ। ਸੈਕਿੰਡ ਹੈਗਾ ਜੀ ਬਲੈਕ ਕਲਰ, ਬਲੈਕ ਹੀ ਨਾਲ ਬਾਟਮ ਹੈ ਜੀ, ਬਲੈਕ ਸ਼ਰਟ ਹੈ ਜੀ, ਚਨੋਨ ਹੀ ਸਟੱਫ ਰਹੇਗਾ, ਪ੍ਰੀਮੀਅਮ ਚਨੋਨ ਹੈ ਜੀ, ਹੰਡਰਡ ਪਰਸੈਂਟ ਪ੍ਰੀਮੀਅਮ ਜਿਹੜੀ ਚਨੋਨ ਹੈ। ਬਲੈਕ ਬਾਟਮ ਹੈ ਜੀ ਮਸਲੀਨ ਦੀ ਨਾਲ। ਕਈ ਭੈਣਾਂ ਨੂੰ ਹੁੰਦਾ ਜੀ ਵੀ ਮਸਲੀਨ ਦੀ ਬਾਟਮ ਪੇਅਰ ਕੀਤੀ ਹੈ ਵੀ ਕਿਵੇਂ ਲੱਗਦੀ ਹੈ, ਪਰ ਬਹੁਤ ਸੋਹਣੀ ਇਹ ਜਿਹੜਾ ਕੰਬੀਨੇਸ਼ਨ ਹੈ ਬਹੁਤ ਸੋਹਣਾ ਬਣਿਆ। ਚਨੋਨ ਦੀ ਸ਼ਰਟ ਹੈ ਜੀ, ਚਨੋਨ ਦੀ ਹੀ ਨਾਲ ਮਸ ਜਿਹੜੀ ਮਸਲੀਨ ਦੀ ਪਲੇਨ ਮਸਲੀਨ ਦੀ ਬਾਟਮ ਲੱਗੀ ਹੈ ਚਨੋਨ ਦੀ ਸ਼ਰਟ ਦੇ ਨਾਲ। ਬਹੁਤ ਸੋਹਣਾ ਜਿਹੜਾ ਇਹ ਸ਼ਰਟ ਦਾ ਪ੍ਰਿੰਟ ਰਹਿਣ ਵਾਲਾ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਗਿਆਰਾਂ ਸੌ ਰੁਪਏ, ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਨੈਕਸਟ ਕਲਰ ਹੈ ਜੀ ਕਾਪਰ ਬਰਾਊਨ।
ਜਿਹੜਾ ਪਿਓਰ ਕਾਪਰ ਰਸਟ ਕਲਰ ਹੁੰਦਾ ਜੀ, ਉਹ ਕਲਰ ਦੀ ਜਿਹੜੀ ਇਹਦਾ ਸ਼ਰਟ ਹੈ ਜੀ, ਜਿਹੜੀ ਤੁਸੀਂ ਦੇਖ ਸਕਦੇ ਹੋ। ਪ੍ਰਿੰਟਿੰਗ ਨੇੜੇ ਤੋਂ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਸਟੱਫ ਰਹਿਣ ਵਾਲਾ ਜੀ ਚਨੋਨ, ਬਹੁਤ ਸੋਹਣਾ ਸਟੱਫ ਹੈ ਜੀ ਚਨੋਨ ਦਾ। ਫਾਲ ਤੋਂ ਤੁਸੀਂ ਦੇਖ ਸਕਦੇ ਹੋ, ਫਾਲ ਵੀ ਬਹੁਤ ਵਧੀਆ, ਬਹੁਤ ਪਿਆਰਾ ਜਿਹੜਾ ਸੂਟ ਇਹ ਬਣ ਕੇ ਰੈਡੀ ਹੋਊਗਾ ਜੀ। ਨਾਲ ਮਸਲੀਨ ਦੀ ਟੋਨ ਮੈਚ ਕਰਦੀ ਹੈਗੀ ਹੈ ਕਾਫੀ ਬਰਾਊਨ ਕਲਰ ਦੀ ਬਾਟਮ। ਪ੍ਰਾਈਸ ਰਹੇਗਾ ਜੀ ਇਹਦਾ ਗਿਆਰਾਂ ਸੌ ਰੁਪਏ। ਇਹ ਵਾਲੇ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ ਜੀ ਆਪਣੇ ਕੋਲੇ, ਇਹ ਸੀਗਾ ਬਰਾਊਨ ਕਲਰ। ਸੈਕਿੰਡ ਇਹਦਾ ਕਲਰ ਹੈਗਾ ਜੀ ਆਪਣੇ ਕੋਲੇ ਗ੍ਰੀਨ। ਜਿਹੜਾ ਇਹ ਗ੍ਰੀਨ ਕਲਰ ਹੈ ਜੀ, ਇਹ ਥੋੜਾ ਵੀਡੀਓ ਦੇ ਵਿੱਚ ਮਤਲਬ ਕਲਰ ਦਾ ਫਰਕ ਆ ਰਿਹਾ ਜੀ। ਪ੍ਰੋਪਰ ਜਿਹੜਾ ਗ੍ਰੀਨ ਕਲਰ ਹੈ, ਬਹੁਤ ਸੋਹਣਾ ਹਰਾ ਜਿਹਾ ਕਲਰ ਹੈ ਜੀ, ਬੜਾ ਪਿਆਰਾ ਗ੍ਰੀਨ ਕਲਰ ਹੈ ਜਿਹੜਾ ਇਹ ਬਾਟਮ ਦਾ ਰਹਿਣ ਵਾਲਾ। ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਕਲਰ ਦਾ ਦੁਪੱਟਾ ਡਾਈ ਹੋਊਗਾ ਜੀ। ਗ੍ਰੀਨ ਬਹੁਤ ਪਿਆਰਾ ਕਲਰ ਹੈ ਜੀ, ਇਹ ਸ਼ੇਡ ਦਾ ਫਰਕ ਆ ਰਿਹਾ ਥੋੜਾ ਵੀਡੀਓ ਦੇ ਵਿੱਚ। ਨੇੜੇ ਤੋਂ ਪ੍ਰਿੰਟ ਚੈੱਕ ਕਰੋ ਜੀ, ਚਨੋਨ ਹੈ ਜੀ, ਬਹੁਤ ਸੋਹਣਾ ਸਟੱਫ ਹੈ, ਪ੍ਰੀਮੀਅਮ ਚਨੋਨ ਹੈ ਜੀ। ਫਾਲ ਤੁਸੀਂ ਚੈੱਕ ਕਰ ਸਕਦੇ ਹੋ, ਸਟੱਫ ਦਾ ਫਾਲ ਬਹੁਤ ਵਧੀਆ। ਇਹ ਹੈਗਾ ਜੀ ਗ੍ਰੀਨ ਕਲਰ। ਕਲਰ ਕੰਬੀਨੇਸ਼ਨ ਇਹਦੇ ਸਾਰੇ ਬੜੇ ਪਿਆਰੇ ਆਏ ਨੇ ਜੀ। ਨੈਕਸਟ ਹੈਗਾ ਜੀ ਬਲੈਕ, ਬੇਸ ਆਏਗਾ ਜੀ ਬਲੈਕ। ਡਿਜ਼ਾਈਨਿੰਗ ਚੈੱਕ ਕਰੋ ਜੀ, ਕਿੰਨੀ ਪਿਆਰੀ ਡਿਜ਼ਾਈਨਿੰਗ ਬਣੀ ਹੈ। ਇਹਦੇ ਨਾਲ ਅਗਰ ਤੁਸੀਂ ਬਾਟਮ ਤੇ ਵਰਕ ਕਰਾਓਗੇ, ਕਲਰਫੁਲ ਦੁਪੱਟਾ ਕਰਵਾ ਕੇ ਜੀ, ਥ੍ਰੀ ਡੀ ਦੁਪੱਟਾ ਕਰਵਾ ਕੇ, ਬਹੁਤ ਸੋਹਣਾ ਇਹ ਸੂਟ ਜਿਹੜਾ ਰੈਡੀ ਹੋਊਗਾ। ਬਲੈਕ ਮਸਲੀਨ ਦੀ ਨਾਲ ਇਹਦੀ ਬਾਟਮ ਰੱਖੀ ਵੀ ਹੈ ਜੀ ਨਾਲ। ਪ੍ਰੀਮੀਅਮ ਚਨੌਨ ਹੈ ਜੀ, ਇਹ ਪ੍ਰੀਮੀਅਮ ਚਨੌਨ ਹੈ ਜੀ, ਕੁਆਲਿਟੀ ਸੁਪਰ ਹੈ, ਬਹੁਤ ਵਧੀਆ ਕੁਆਲਿਟੀ ਦੀ। ਜਿਹੜਾ ਇਹਦਾ ਜਿਹੜਾ ਸਟੱਫ ਲੱਗਿਆ ਹੋਇਆ ਜੀ ਚਨੌਨ ਦਾ, ਬਹੁਤ ਸੋਹਣੀ ਕੁਆਲਿਟੀ ਦੀ ਚਨੌਨ ਲੱਗੀ ਵੀ ਹੈ। ਬਲੈਕ ਕਲਰ ਦੀ ਨਾਲ ਹੈਗਾ ਜੀ ਬਾਟਮ ਦਾ ਸਟੱਫ। ਪ੍ਰਾਈਸ ਰਹੇਗਾ ਜੀ ਇਹਦਾ ਗਿਆਰਾਂ ਸੌ ਰੁਪਏ, ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਬਹੁਤ ਸੋਹਣਾ ਇਹ ਸਟੱਫ ਹੈ। ਨੈਕਸਟ ਇਹਦਾ ਕਲਰ ਹੈਗਾ ਜੀ ਆਪਣੇ ਕੋਲੇ ਬਲੂ, ਨੇਵੀ ਬਲੂ ਕਲਰ ਦਾ ਕੰਬੀਨੇਸ਼ਨ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਨੇਵੀ ਬਲੂ। ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਕਈ ਭੈਣਾਂ ਨੂੰ ਦਿੱਕਤ ਹੁੰਦੀ ਹੈ ਜੀ, ਚਨੋਨ ਹੈ ਵੀ ਮਤਲਬ ਇਕੱਠੀ ਹੋਊਗੀ ਧੋ ਕੇ ਜਾਂ ਫਿਰ ਸਟੱਫ ਖੁੱਲ ਜੂਗਾ, ਕੋਈ ਦਿੱਕਤ ਨਹੀਂ ਆਉਂਦੀ ਜੀ। ਬਹੁਤ ਸੋਹਣਾ ਸਟੱਫ ਹੈ, ਵਧੀਆ ਕੰਪਨੀ ਦਾ ਜੀ, ਬਹੁਤ ਸੋਹਣਾ ਸਟੱਫ ਹੈ। ਗਿਆਰਾਂ ਸੌ ਰੁਪਏ ਪ੍ਰਾਈਸ ਰਹਿਣ ਵਾਲਾ ਹੈ, ਪਲੇਨ ਮਸਲੀਨ ਦੀ ਬਾਟਮ ਦੇ ਨਾਲ। ਨੈਕਸਟ ਹੈਗਾ ਜੀ ਕਲਰ ਮਜੰਟਾ। ਵੀਡੀਓ ਦੇ ਵਿੱਚ ਰੈਡਨੈਸ ਤੇ ਆ ਰਿਹਾ ਜੀ। ਪ੍ਰੋਪਰ ਜਿਹੜਾ ਮਜੰਟਾ ਸ਼ੇਡ ਹੁੰਦਾ ਜੀ, ਉਹ ਵਾਲਾ ਸ਼ੇਡ ਹੈ ਮਜੰਟਾ। ਜਿਹੜਾ ਇਹ ਡਿਜ਼ਾਈਨ ਹੈ ਜੀ, ਇਹ ਕਾਟਨ ਤੇ ਵੀ ਆਇਆ, ਜਾਰਜਟ ਤੇ ਵੀ ਹੈ ਔਰ ਆਪਣੇ ਕੋਲੇ ਹੈਗਾ ਜੀ ਚਨੌਨ ਤੇ ਵੀ ਇਹ ਡਿਜ਼ਾਈਨ ਆਇਆ। ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਚਨੌਨ ਦੇ ਦੁਪੱਟੇ ਦਿਖਾਵਾਂਗੀ ਜੀ। ਇੱਕ ਤਾਂ ਆਪਣੇ ਕੋਲੇ ਚਨੌਨ ਦੇ ਦੁਪੱਟੇ ਜਿਹੜੇ ਕਮਲ ਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਕਾਫੀ ਵਾਰ ਦਿਖਾਏ ਨੇ ਜੀ। ਬਕਾਇਦਾ ਸਟੈਂਪ ਲੱਗੀ ਹੋਈ ਹੈ ਕਮਲ ਦੀ।
ਕਮਲ ਚਨੂਨ ਹੈ ਜੀ, ਇੱਕ ਤਾਂ ਸਟੱਫ ਬਹੁਤ ਵਧੀਆ ਜੀ। ਇਹਦਾ ਪ੍ਰਾਈਸ ਤਾਂ ਹੈਗਾ ਥ੍ਰੀ ਫਿਫਟੀ ਜੀ, ਸਾਢੇ ਤਿੰਨ ਸੌ ਰੁਪਏ। ਇਹਦਾ ਪ੍ਰਾਈਸ ਸਾਢੇ ਤਿੰਨ ਸੌ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਕਮਲ ਚਨੂਨ ਦੇ ਦੁਪੱਟੇ ਨੇ। ਸਾਢੇ ਤਿੰਨ ਸੌ ਵਾਲਾ ਦੁਪੱਟਾ ਹੈ ਜੀ ਇਹ। ਇੱਕ ਆਪਣੇ ਕੋਲੇ ਆਇਆ ਜੀ ਮਹਾਰਾਣੀ ਦਾ ਦੁਪੱਟਾ, ਮਹਾਰਾਣੀ ਚਨੂਨ ਦਾ ਦੁਪੱਟਾ। ਜਿਹੜੀਆਂ ਭੈਣਾਂ ਲੈਂਦੀਆਂ ਨੇ ਉਹ ਜਾਣ ਦੇਖ ਉਹਨਾਂ ਨੂੰ ਪਤਾ ਹੈ ਜੀ, ਬਿਲਕੁਲ ਲਾਈਟ weight ਦੁਪੱਟਾ ਹੈ ਜੀ, ਬਿਲਕੁਲ ਬਿਲਕੁਲ ਲਾਈਟ weight ਜਿਹਾ ਦੁਪੱਟਾ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ। ਇਹ ਹੈਗਾ ਜੀ ਮਹਾਰਾਣੀ ਚਨੂਨ ਦਾ ਦੁਪੱਟਾ ਹੈ। ਇਹਦਾ ਪ੍ਰਾਈਸ ਰੱਖਿਆ ਜੀ ਆਪਾਂ ਪੰਜ ਸੌ ਰੁਪਏ। ਪੰਜ ਸੌ ਰੁਪਏ ਦਾ ਆਹ ਵਾਲਾ ਦੁਪੱਟਾ ਹੈ ਜੀ ਮਹਾਰਾਣੀ ਚਨੌਨ ਦਾ। ਕਮਲ ਚਨੌਨ ਦਾ ਦੁਪੱਟਾ ਹੈਗਾ ਜੀ ਇੱਕ ਦੁਪੱਟਾ ਢਾਈ ਮੀਟਰ ਦਾ ਸਾਢੇ ਤਿੰਨ ਸੌ ਦਾ। ਮਹਾਰਾਣੀ ਚਨੌਨ ਦਾ ਹੈਗਾ ਜੀ ਇੱਕ ਦੁਪੱਟਾ ਪੰਜ ਸੌ ਰੁਪਏ ਦਾ ਦੁਪੱਟਾ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਲੈ ਸਕਦੀਆਂ। ਲਾਈਟ weight ਦੁਪੱਟਾ ਹੈ ਜੀ ਇਹ ਜਿਹੜਾ ਮਹਾਰਾਣੀ ਦਾ। ਸਟੱਫ ਬਹੁਤ ਸੋਹਣਾ ਹੈ ਜੀ, ਸਟੱਫ ਜਿਹੜਾ ਕੋਈ ਕਮੀ ਨਹੀਂ ਹੈਗੀ। ਕਲਰ ਵੀ ਇਹਦੇ ਸਾਰੇ ਇੱਕ ਤੋਂ ਇੱਕ ਸੋਹਣੇ ਜਿਹੜੇ ਕਲਰ ਆਪਾਂ ਲੈ ਕੇ ਆਏ ਆ। ਇੱਕ ਮੈਂ ਤੁਹਾਨੂੰ ਮਜੰਟਾ ਦਿਖਾਇਆ ਜੀ, ਹਲੇ ਵੀ ਜਿਹੜੀਆਂ ਭੈਣਾਂ ਨੇ ਮਤਲਬ ਸਕਰੀਨਸ਼ਾਟ ਨਹੀਂ ਲਿਆ ਲੈ ਸਕਦੀਆਂ ਨੇ। ਇਸ ਇਸ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਦੋ ਕਲਰ ਦਿਖਾਏ ਆ ਜੀ, ਇੱਕ ਨੇਵੀ ਬਲੂ ਔਰ ਇੱਕ ਬਲੈਕ ਦੇ ਨਾਲ ਦੋ ਕਲਰ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਇਸ ਤੋਂ ਬਾਅਦ ਆਇਆ ਸੀ ਜੀ ਗ੍ਰੀਨ ਔਰ ਕੋਪਰ, ਦੋ ਕਲਰ ਇਹਦੇ ਵਿੱਚ ਨੇ ਜੀ। ਗ੍ਰੀਨ ਤੇ ਕਾਪਰ ਦੋਨੇ ਹੀ ਕਲਰ ਬੜੇ ਪਿਆਰੇ ਨੇ ਔਰ ਜਿਹੜਾ ਸਟੱਫ ਹੈ ਬਹੁਤ ਜ਼ਿਆਦਾ ਸਟੱਫ ਹੈ, ਸੋਹਣਾ ਲੱਗਿਆ ਹੋਇਆ ਜੀ ਇਹ ਤੇ ਚਨੌਨ ਹੈ ਜਿਹੜੀ। ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਜੀ ਬਲੈਕ ਔਰ ਆਫ ਵਾਈਟ ਕਰੀਮ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਨੇ ਜੀ, ਬਹੁਤ ਸੋਹਣੇ ਕਲਰ ਨੇ, ਬੜੇ ਸੋਹਣੇ ਆਪਾਂ ਰੇਟ ਦੇ ਵਿੱਚ ਤੁਹਾਡੇ ਲਈ ਇਹ ਸੂਟ ਲੈ ਕੇ ਆਏ ਆ ਜੀ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਔਰ ਸੂਟ ਜਿਹੜੇ ਹੈਗੇ ਨੇ ਬਹੁਤ ਹੀ ਸੋਹਣੇ ਸੋਹਣੇ ਕਲਰ ਦੇ ਵਿੱਚ ਆਪਾਂ ਤੁਹਾਡੇ ਲਈ ਇਹ ਸੂਟ ਲੈ ਕੇ ਆਏ ਆ ਜੀ। ਨਾਲ ਮੈਂ ਤੁਹਾਨੂੰ ਦਿਖਾਏ ਨੇ ਜੀ ਚਨੌਨ ਦੇ ਹੀ ਦੁਪੱਟੇ। ਔਰ ਇਹਨਾਂ ਸੂਟਾਂ ਦੇ ਵਿੱਚੋਂ ਅਗਰ ਕੋਈ ਵੀ ਸੂਟ ਕੋਈ ਵੀ ਭੈਣ ਮੇਰੀ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਟੱਫ ਸਾਰਿਆਂ ਦਾ ਸੇਮ ਰਹੇਗਾ ਜੀ। ਸ਼ਰਟ ਰਹੇਗੀ ਜੀ ਪ੍ਰੀਮੀਅਮ ਚਨੌਨ ਦੀ ਔਰ ਬਾਟਮ ਰਹੇਗੀ ਮਸਲੀਨ ਦੀ। ਆਪਣੇ ਕੋਲੇ ਤਕਰੀਬਨ ਇਹ ਜਿਹੜੇ ਥੋੜਾ ਜਿਹਾ ਹੀ ਸਟਾਕ ਹੈ ਜੀ, ਇੱਕ ਇੱਕ ਜਿਹੜਾ ਇਹਨਾਂ ਦਾ ਮਤਲਬ ਉਹ ਆਇਆ ਜੀ ਚਾਰਟ, ਕਲਰ ਚਾਰਟ ਦੇ ਵਿੱਚ ਇਹ ਪੂਰਾ ਪੂਰਾ ਸੈੱਟ ਆਇਆ ਜੀ ਆਪਣੇ ਕੋਲੇ। ਥੋੜਾ ਜਿਹਾ ਸਟਾਕ ਹੈ, ਵੱਧ ਨਹੀਂ ਹੈਗਾ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਜਲਦੀ ਜਲਦੀ ਸੂਟ ਲੈ ਸਕਦੀਆਂ ਨੇ। ਇਹ ਸੂਟ ਨਾਲ ਅਗਰ ਤੁਸੀਂ ਇਹਨੂੰ ਡਿਜ਼ਾਈਨਰ ਪੀਸ ਬਣਾਉਣਾ ਚਾਹੁੰਦੇ ਹੋ ਜੀ, ਤੁਸੀਂ ਇਹਨਾਂ ਦੀ ਬਾਟਮਾਂ ਤੇ ਵੀ ਸਾਡੇ ਤੋਂ ਵਰਕ ਕਰਾ ਸਕਦੇ ਹੋ, ਜਾਂ ਫਿਰ ਤੁਸੀਂ ਚਨੌਨ ਦਾ ਦੁਪੱਟਾ ਲੈ ਕੇ ਸਾਈਡ ਤੇ ਹਨਾ ਦੁਪੱਟੇ ਦੇ ਉੱਤੇ ਵੀ ਕੁਛ ਵੀ ਤੁਸੀਂ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਸੂਟ ਨੂੰ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਇੱਕ ਮੇਰੀ ਭੈਣ ਨੇ ਆਪਣੇ ਤੋਂ ਪਿਛਲੀ ਵਾਰੀ ਸੂਟ ਲਿਆ ਸੀਗਾ, ਉਹਨੇ ਜਿਵੇਂ ਅੱਧੇ ਪ੍ਰਿੰਟਡ ਸੂਟ ਦੇ ਉੱਤੇ ਜੀ ਉਹਨੇ ਗੋਟਾ ਪੱਤੀ ਦਾ ਵਰਕ ਕੀਤਾ ਸੀਗਾ, ਨੀਚੇ ਘੇਰੇ ਦੇ ਉੱਤੇ ਗੋਟਾ ਪੱਤੀ ਨਾਲ ਵਰਕ ਕਰਕੇ ਦੁਪੱਟੇ ਦੇ ਵਿੱਚ ਵੀ ਗੋਟਾ ਪੱਤੀ ਨਾਲ ਵਰਕ ਕੀਤਾ ਸੀ ਤੇ ਉਹ ਭੈਣ ਦਾ ਸੂਟ ਬੜਾ ਹੀ ਜ਼ਬਰਦਸਤ ਸੂਟ ਬਣਿਆ ਸੀ। ਹਾਂ, ਮੇਰੇ ਮਤਲਬ ਵੀਡੀਓ ਦੇ ਵਿੱਚ ਮੈਂ ਉਹ ਪਿਕ ਅਟੈਚ ਨਹੀਂ ਕਰ ਸਕਦੀ, ਪਿਕ ਵੀ ਉਹਨਾਂ ਨੇ ਮੈਨੂੰ ਸੈਂਡ ਕੀਤੀ ਹੈ, ਮੈਂ ਪਿਕ ਅਟੈਚ ਨਹੀਂ ਕਰ ਸਕਦੀ ਉਹ ਨਾਲ, ਕਿਉਂਕਿ ਹਨਾ ਅਗਲੇ ਦੇ ਮਤਲਬ ਇਨ ਦੱਸੇ ਤੋਂ ਬਿਨਾਂ, ਅਗਲੇ ਨੂੰ ਮਤਲਬ ਪਰਮਿਸ਼ਨ ਲਈ ਤੋਂ ਬਿਨਾਂ ਜੀ ਆਪਾਂ ਉਹ ਪਿਕ ਲਗਾ ਨਹੀਂ ਸਕਦੇ। ਤੇ ਮੈਂ ਇਹ ਸੂਟ ਜਿਹੜੇ ਨੇ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇ, ਤੁਹਾਨੂੰ ਇਹ ਜਿਹੜੇ ਅੱਜ ਦਿਖਾਏ ਨੇ ਜੀ, ਬੜੇ ਪਿਆਰੇ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸਟਾਕ ਆਇਆ ਸੀ। ਜਿਹੜੀ ਭੈਣ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਮੇਰੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਆਪਣੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ, ਇੰਸਟਾਗ੍ਰਾਮ ਤੇ ਵੀ ਆਪਾਂ ਅਪਡੇਟ ਰਹਿੰਦੇ ਹਾਂ। ਇਸ ਤੋਂ ਬਾਅਦ ਇਹ ਆਪਣੀ ਹੈਗੀ ਹੈ ਜੀ YouTube ਤੇ ਜਿਹੜਾ ਆਪਣਾ ਚੈਨਲ ਬਣਿਆ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ। ਔਰ ਜਿਹੜੀ ਆਪਣੀ ਵੀਡੀਓ ਹੈ ਜੀ, ਜਿਹੜੀਆਂ ਭੈਣਾਂ ਨੂੰ ਨਹੀਂ ਵੀ ਪਤਾ ਹਨਾ, ਉਹਨਾਂ ਨੂੰ ਦੱਸਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਘਰ ਬੈਠੇ ਤੁਸੀਂ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋ। ਇੱਕ ਮੇਰੀ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੀਆਂ ਭੈਣਾਂ ਮੈਨੂੰ ਸੂਟ ਮਿਲਣ ਤੋਂ ਬਾਅਦ ਰਿਪਲਾਈ ਕਰਦੀਆਂ ਨੇ, ਔਰ ਬਹੁਤ ਜਿਹੜਾ ਖੁਸ਼ੀ ਹੁੰਦੀ ਹੈ ਜੀ ਦਿਲੋਂ ਜਦੋਂ ਭੈਣਾਂ ਕਹਿੰਦੀਆਂ ਨੇ ਵੀ ਸੂਟ ਸੋਹਣੇ ਆ ਜਾਂ ਸਾਨੂੰ ਸੋਹਣੇ ਲੱਗੇ, ਬਹੁਤ ਦਿਲੋਂ ਖੁਸ਼ੀ ਹੁੰਦੀ ਹੈ ਜੀ। ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਆਪਣੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।